ਬੀਤੇ ਕੁਝ ਦਿਨਾ ਤੋਂ ਬੇਦਬੀ ਮਾਮਲੇ ਤੇ ਕਾਨੂੰਨ ਬਣਾਉਣ ਦੀ ਲਗਾਤਾਰ ਜਿੱਥੇ ਮੰਗ ਉੱਠ ਰਹੀ ਸੀ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਜਲਦ ਹੀ ਬੇਦਬੀ ਮਾਮਲੇ ਤੇ ਕਾਨੂੰਨ ਲਿਆਂਦਾ ਜਾਵੇਗਾ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇਗੀ ਪਰ ਇਸ ਦੇ ਵਿਚਕਾਰ ਸਮਾਰਾ ਟਾਵਰ ਤੇ ਬੈਠੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਨਾਲ ਜੁੜੀ ਵੱਡੀ ਖਬਰ ਹੈ ਕਿਾ ਜਾ ਰਿਹਾ ਹੈ ਕਿ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਹੈ ਜਿਸ ਦੇ ਵਿਚਾਲੇ ਹੁਣ ਗੁਰਜੀਤ ਸਿੰਘ ਖਾਲਸਾ ਦੇ ਸਾਥੀਆਂ ਦੇ ਵੱਲੋਂ ਪ੍ਰਮਾਣ ਸਰਕਾਰ ਨੂੰ ਬੇਨਤੀ ਕੀਤੀ ਗਈ ਹੈ ਕਿਉਂਕਿ ਇੱਕ ਪਾਸੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ ਇਸ ਦੇ ਵਿਚਾਲੇ ਹੀ ਸਰਕਾਰ ਨੇ ਐਲਾਨ ਕੀਤਾ ਸੀ ਕਿ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕੀਤਾ ਜਾਵੇਗਾ ਬੇਦਬੀ ਤੇ ਕਾਨੂੰਨ ਲਿਆਂਦਾ ਜਾਵੇਗਾ ਪਰ ਦੂਜੇ ਪਾਸੇ ਪਾਈ ਗੁਰਜੀਤ ਸਿੰਘ ਖਾਲਸਾ ਦੇ ਸਿਹਤ ਵਿਗੜ ਗਈ ਹੈ ਜਿਸ ਦੇ ਨਾਲ ਹੀ ਸਾਥੀਆਂ ਨੇ ਵੱਡੀ ਅਪੀਲ ਕੀਤੀ ਹੈ ਕਿ ਜੇਕਰ ਸਰਕਾਰ ਨੇ ਕਾਨੂੰਨ ਲਿਆਉਣਾ ਹੈ ਤਾਂ ਜਲਦ ਲਿਆਂਦਾ ਜਾਵੇ ਕਿਉਂਕਿ ਇਹ ਨਾ ਹੋਵੇ ਕਿ ਪਾਈ ਗੁਰਜੀਤ ਸਿੰਘ ਖਾਲਸਾ ਸ਼ਹੀਦੀ ਪਾ ਜਾਣ ਇਸ ਦੇ ਨਾਲ ਹੀ ਉਹਨਾਂ ਨੇ ਮਾਨ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਕਰਨਾ ਹੈ ਛੇਤੀ ਕੀਤਾ ਜਾਵੇ ਜਲਦ ਸਰਕਾਰ ਬੇਦਬੀ ਤੇ ਸਖਤ ਕਾਨੂੰਨ ਲਿਆਵੇ ਕਿਤੇ ਇਹ ਨਾ ਹੋਵੇ ਕਿ ਵੇਲਾ ਜਿਹੜਾ ਹੈ ਉਹ ਹੱਥੋਂ ਲੰਘ ਜਾਵੇ ਹੁਣ ਦੇਖਣਾ ਹੋਵੇਗਾ ਕਿ ਵਿਧਾਨ ਸਭਾ ਸੈਸ਼ਨ ਦੇ ਵਿੱਚ ਕੀ ਪੰਜਾਬ ਦੇ ਮੁੱਖ ਮੰਤਰੀ ਮਾਨ ਸਰਕਾਰ ਜਿਹੜੀ ਹੈ ਉਹ ਸੈਸ਼ਨ ਦੇ ਵਿੱਚ ਬੇਦਬੀ ਤੇ ਕਾਨੂੰਨ ਲਿਆਉਂਦੀ ਹੈ ਪਰ ਇੱਕ ਪਾਸੇ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈ ਦੂਜੇ ਪਾਸੇ ਸਮਾਨਾ ਟਾਵਰ ਤੇ ਬੈਠੇ ਜਿਹੜੇ ਭਾਈ ਗੁਰਜੀਤ ਸਿੰਘ ਖਾਲਸਾ ਨੇ ਉਹਨਾਂ ਦੀ ਸਿਹਤ ਵਿਗੜ ਗਈ ਹੈ ਪਿਛਲੇ 9 ਮਹੀਨਿਆਂ ਤੋਂ ਟਾਵਰ ਤੇ ਬੈਠੇ ਹੋਏ ਨੇ ਤੇ ਅੱਜ ਮੁੜ ਤੋਂ ਉਹਨਾਂ ਦੀ ਹਾਲਤ ਜਿਹੜੀ ਹੈ ਵਿਗੜਦੀ ਨਜ਼ਰ ਆ ਰਹੀ ਹੈ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਉੱਥੇ ਪਾਏ ਗਏ ਨੇ ਸਾਥੀਆਂ ਨੇ ਹੋਰ ਕੀ ਕੁਝ ਦੱਸਿਆ ਹੈ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਬੜੇ ਭਰੇ ਮਨ ਦੇ ਨਾਲ ਇੱਕ ਬੜੇ ਸਦਮੇ ਦੇ ਵਿੱਚ ਅਸੀਂ ਸਰਬ ਧਰਮ ਵਿਦਵੀ ਰੋਕੂ ਕਾਨੂੰਨ ਮੋਰਚਾ ਜੋ ਟਾਵਰ ਆਪ ਦੇਖ ਰਹੇ ਹੋ ਉਸ ਦੇ 4 ਫੁੱਟ 400 ਫੁੱਟ ਉੱਚੇ ਟਾਵਰ ਦੇ ਉੱਤੇ ਪਏ ਗੁਰਜੀਤ ਸਿੰਘ ਖਾਲਸਾ ਜਿਹੜੇ ਨੇ ਅੱਜ 9 ਮਹੀਨੇ ਹੋ ਗਏ ਨੇ ਉਹਨਾਂ ਨੂੰ 274ਵਾਂ ਦੇਣਾ ਹੈ ਉਹਨਾਂ ਦਾ ਉੱਪਰ ਟਾਵਰ ਦੇ ਉੱਤੇ ਤੇ ਅੱਜ ਸਵੇਰੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਮਿਲੇ ਨੇ ਪਤਾ ਨਹੀਂ ਕਦੋਂ ਦੇ ਬੇਹੋਸ਼ ਪਏ ਨੇ ਅੱਜ 9ਵੀਂ ਵਾਰੀ ਆ ਕਿ ਉਹ ਬੇਹੋਸ਼ ਹੋ ਗਏ ਨੇ ਉੱਤੇ ਤੇ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਉਹ ਕਾਨੂੰਨ ਵੀ ਲੈ ਕੇ ਆਂਦਾ ਜਾ ਰਿਹਾ ਹੈ ਜਿਸ ਦੀ ਮੰਗ ਦੇ ਵਾਸਤੇ ਉਹ ਸੰਘਰਸ਼ ਕਰ ਰਹੇ ਨੇ ਸੋ ਅਸੀਂ মিডিਆ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਇਹ ਹੁਣ ਹੋਰ ਕੋਈ ਗੱਲਾਪੀਣ ਨਾ ਪਾਓ ਭਾਈ ਗੁਰਜੀਤ ਸਿੰਘ ਖਾਲਸਾ ਉੱਪਰ ਟਾਵਰ ਦੇ ਬੇਹੋਸ਼ ਪਏ ਹੋਏ ਨੇ ਬੜੀ ਬੁਰੀ ਹਾਲਤ ਦੇ ਵਿੱਚ ਨੇ ਅਸੀਂ ਸਾਰੇ ਪ੍ਰਸ਼ਾਸਨ ਨੂੰ ਵੀ ਦੱਸ ਚੁੱਕੇ ਆ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਲਗਾਤਾਰ ਖੂਨ ਜਿਹੜਾ ਵਾ ਉਹ ਪਖਾਨੇ ਦੇ ਵਿੱਚ ਆ ਰਿਹਾ ਟਾਈਫਾਇਟ ਦੇ ਨਾਲ ਕਰੀਬ 1 ਮਹੀਨਾ ਹੋ ਗਿਆ ਜੂਝ ਰਹੇ ਨੇ ਬੀਪੀ ਉਹਨਾਂ ਦਾ ਹਾਈ ਹੈ ਪਲਸ ਡਾਊਨ ਹੈ ਸੋ ਇੰਨੀਆਂ ਸਾਰੀਆਂ ਬਿਮਾਰੀਆਂ ਦੇ ਨਾਲ ਜੂਝ ਰਿਹਾ ਉਹ ਸਿੰਘ ਤੇ ਹੁਣ ਇਸ ਨੂੰ ਜਿਹੜਾ ਇੱਕ ਗਿੱਲਾ ਪੀਣ ਪਾਉਣ ਦੀ ਗੱਲ ਹੋ ਰਹੀ ਹੈ ਕਿ ਇਹਦੇ ਉੱਤੇ ਪਬਲਿਕ ਰਾਏ ਲਈ ਜਾਏਗੀ ਇਹ ਗੱਲ ਸਮਝ ਤੋਂ ਬਾਰੀ ਜੀ ਬਣ ਗਈ ਹੈ ਨਾ 2016 ਦੇ ਵਿੱਚ ਅਜਿਹਾ ਹੋਇਆ ਸੀ ਨਾ 2018 ਦੇ ਵਿੱਚ ਵਿਧਾਨ ਸਭਾ ਨੇ ਆਪਣੇ ਤੌਰ ਤੇ ਜਿਹੜਾ ਰੈਜ਼ੋਲੂਸ਼ਨ ਪਾਸ ਕਰਕੇ ਜਿਹੜਾ ਕੇਂਦਰ ਨੂੰ ਭੇਜਿਆ ਸੀ ਤਾਂ ਨਾ ਕੇਂਦਰ ਨੇ ਅੱਜ ਤੱਕ ਕੋਈ ਇਹਦੇ ਉੱਤੇ ਇਦਾਂ ਦੀ ਡਿਸਕਸ਼ਨ ਸ਼ੁਰੂ ਕੀਤੀ ਸੀ ਉਹ ਇਹ ਤਾਂ ਇੱਕ ਐਂਡਲੈਸ ਡਿਸਕਸ਼ਨ ਹੋਏਗੀ ਕਿਤੇ ਇਹ ਨਾ ਹੋਏ ਕਿਬ ਇੱਕ ਹੋਰ ਬਲ ਗਾੜੀ ਸਮਾਣੇ ਦੇ ਵਿੱਚ ਬਣ ਜਾਏ ਇੱਕ ਵੀਰ ਇੱਕ ਫੌਜੀ ਵੀਰ ਭਾਈ ਗੁਰਜੀਤ ਸਿੰਘ ਖਾਲਸਾ ਉਤੇ ਤੜਫ ਤੜਫ ਕੇ ਇਸੇ ਗੱਲ ਤੇ ਮਾਰੀ ਜਾਏ ਸੋ ਮੈਂ ਬੇਨਤੀ ਕਰਦਾ ਭਗਵਾਨਤਮਨ ਸਾਹਿਬ ਨੂੰ মিডিਆ ਵਾਲਿਆਂ ਨੂੰ ਬੇਨਤੀ ਕਰਦਾ ਉਹਨਾਂ ਤੱਕ ਸਾਡੀ ਇਹ ਗੱਲ ਪਹੁੰਚਾ ਦਿਓ ਇਹ ਤੁਹਾਡੇ ਗੱਲ ਨਾ ਪੈ ਜੇ ਕਿਤੇ ਭਾਈ ਗੁਰਜੀਤ ਸਿੰਘ ਦਾ ਉਤੇ ਤੜਫ ਤੜਫ ਕੇ ਮਰਨਾ ਜੇ ਤੁਸੀਂ ਕਾਨੂੰਨ ਬਣਾਉਣੇ ਲੱਗੇ ਤੇ ਬਣਾ ਦਿਓ ਇਹਨੂੰ ਇਹੀ ਹੱਥ ਜੋੜ ਕੇ ਬੇਨਤੀ ਸਾਰੇ ਧਰਮਾਂ ਵਾਲੇ ਦੇ ਤੇ ਸਹਿਮਤੀ ਦੇ ਚੁੱਕੇ ਨੇ ਤੁਸੀਂ ਆਪਣੇ ਏਡੀਜੀਪੀ ਸਾਹਿਬ ਐਲਕੇ ਜਯਾਦੇਵ ਸਾਹਿਬ ਦੇ ਕੋਲੋਂ ਪੁੱਛ ਲਓ ਸਾਰੇ ਧਰਮਾਂ ਦੇ ਮੁਖੀ ਸਨਾਤਨ ਤਰਫ ਤੋਂ ਰਾਜੇਸ਼ਵਰਾਨੰਦ ਜੀ ਉਹ ਆਏ ਸੀਗੇ ਬੜੀ ਦ੍ਰਿੜਤਾ ਦੇ ਨਾਲ ਉਹਨਾਂ ਦੇ ਤੇ ਗੱਲ ਕੀਤੀ ਕੈਥੋਲਿਕ ਚਰਚ ਤੋਂ ਆਏ ਸੀਗੇ ਵਿਲੀਅਮ ਜੀ ਕੈਥੋਲਿਕ ਚਰਚ ਲੰਦਰ ਤੋਂ ਉਹਨਾਂ ਨੇ ਬੜੀ ਇਹਦੇ ਉੱਤੇ ਜ਼ੋਰ ਦੇ ਕੇ ਗੱਲ ਕਹੀ ਸੀ ਸ਼ਾਹੀ ਇਮਾਮ ਸਾਹਿਬ ਲੁਧਿਆਣੇ ਤੋਂ ਉਹਨਾਂ ਦੀ ਟੀਮ ਆਈ ਸੀ ਉਹਨਾਂ ਨੇ ਬੜੀ ਦ੍ਰਿੜਤਾ ਦੇ ਨਾਲ ਇਸ ਕਾਨੂੰਨ ਦੀ ਮੰਗ ਕੀਤੀ ਹੈ ਜਦੋਂ ਸਾਰੇ ਕਾਨੂੰਨ ਮੰਗਦੇ ਪਏ ਨੇ ਤੇ ਫਿਰ ਕਿਉਂ ਇਸ ਨੂੰ ਲਟਕਾਇਆ ਜਾ ਰਿਹਾ ਤੁਸੀਂ ਦ੍ਰਿੜਤਾ ਦੇ ਨਾਲ ਜਿੱਤੇ ਹੋਰ ਫੈਸਲੇ ਲਏ ਨੇ ਭਗਵੰਤਮਾਨ ਸਾਹਿਬ ਇਹਨੂੰ ਵੀ ਦ੍ਰਿੜਤਾ ਦੇ ਨਾਲ ਫੈਸਲਾ ਲਓ ਇਹ ਪੰਜਾਬ ਦੀ ਹੋਂਦ ਹਸਤੀ ਦੇ ਨਾਲ ਪੰਜਾਬ ਜਿੰਦਾ ਗੁਰਾਂ ਦੇ ਨਾਂ ਉੱਤੇ ਉਹਦੇ ਨਾਲ ਜੁੜਿਆ ਹੋਇਆ ਮਸਲਾ ਕਿਤੇ ਇਹ ਨਾ ਹੋਏ ਪਾਇ ਗੁਰਜੀਤ ਸਿੰਘ ਉੱਤੇ ਤੜਫਦਾ ਤੜਫਦਾ ਹੀ ਮਰ ਜਾਏ ਤੇ ਫਿਰ ਕਾਨੂੰਨ ਬਣਾਇਆ ਫਿਰ ਉਦੇ ਵਿੱਚ ਅਸੀਂ ਕੀ ਉਹਨੂੰ ਕਵਾਂਗੇ ਤੁਹਾਡੀ ਉਸ ਉਸ ਕਾਨੂੰਨ ਨੂੰ ਫਿਰ ਅਸੀਂ ਕਿਸ ਢੰਗ ਦੇ ਨਾਲ ਵੈਲਕਮ ਕਰ ਸਕਾਂਗੇ ਇਹ ਤਾਂ ਤੁਸੀਂ ਸਮਝ ਸਕਦੇ ਹੋ ਸੋ ਸਾਡੀ ਬੇਨਤੀ ਹੈ ਅਸੀਂ ਤਾਂ ਉਡੀਕਦੇ ਪਏ ਸੀ ਵੀ ਅੱਜ ਅਸੀਂ ਇਹ ਫਲੈਕਸ ਲਾ ਆਦਿਏ ਮਗਰੋਂ ਕਿ ਤੁਸੀਂ ਵਾਅਦਾ ਕਰਕੇ ਮੁੱਕਰ ਗਏ ਅਸੀਂ ਤਪ ਰਹੇ ਹਾਂ ਯਾਦ ਕਰਾਉਣ ਲਈ ਪਰ ਅੱਜ ਸਾਡਾ ਵੀਰ ਫੇਰ ਮਰਦਾ ਪਿਆ ਸੋ ਉਸ ਮਰਦੇ ਨੂੰ ਬਚਾ ਲਓ ਜੀ ਉਸ ਮਰਦੇ ਨੂੰ ਬਚਾ ਲਓ ਮੀਡੀਆ ਵਾਲਿਆਂ ਨੂੰ ਬੇਨਤੀ ਹੈ ਭਾਈ ਗੁਰਜੀਤ ਸਿੰਘ ਨੂੰ ਉਸ ਨੂੰ ਮਰਦੇ ਨੂੰ ਬਚਾ ਲਓ ਸਾਡੀ ਆਵਾਜ਼ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾ ਦੇ